ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Raj Sandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਦੋ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਹਰ ਵਾਰ ਦੀ ਤਰ੍ਹਾਂ ਇੱਕ ਬਿਲਕੁਲ ਜਿਹੜੀ ਨੌਲੇਜੇਬਲ ਜਿਹੜੀ ਆਪਾਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ, ਜਾਣਕਾਰੀ ਵਾਲੀ ਦੋਸਤੋ ਵੀਡੀਓ ਹੈਗੀ ਆ। ਸੋ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਪਸ਼ੂਆਂ ਦੇ ਦੰਦਾਂ ਤੋਂ ਉਮਰ ਦਾ ਜਿਹੜਾ ਅੰਦਾਜ਼ਾ ਲਗਾਉਣਾ ਦੱਸਿਆ। ਸੋ ਬਹੁਤੇ ਵੀਰਾਂ ਨੂੰ ਪਤਾ ਲੱਗ ਗਿਆ ਹੋਵੇਗਾ, ਨਹੀਂ ਤਾਂ ਤੁਸੀਂ ਆਹ ਵੀਡੀਓ ਜਿਹੜੀ ਆਪਣੀ ਪੁਰਾਣੀ ਵੀਡੀਓ ਕੱਢ ਕੇ ਦੇਖ ਸਕਦੇ ਹੋ, ਉਹਦੇ ਵਿੱਚ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਸੋ ਦੋਸਤੋ, ਇਸ ਵਾਰ ਜਿਹੜੀ ਆਪਾਂ ਪਸ਼ੂਆਂ ਦੀ ਟੋਟਲ ਦੰਦਾਂ ਦੀ ਕਿੰਨੀ ਗਿਣਤੀ ਹੁੰਦੀ ਆ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਇੱਕ ਤੁਸੀਂ ਵਧਾਈ ਦੇ ਪਾਤਰ ਹੋ ਦੋਸਤੋ, ਜਿਹੜਾ ਆਪਣਾ YouTube ਦਾ ਪਰਿਵਾਰ ਆ ਉਹ ਪੰਦਰਾਂ ਹਜ਼ਾਰ ਤੋਂ ਦੋਸਤੋ ਪਲੱਸ ਹੋ ਚੁੱਕਿਆ। ਸੋ ਸਾਰੇ ਮੇਰੇ ਵੀਰ ਜਿੰਨੇ ਵੀ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਹੋ, ਰੋਜ਼ ਸਬਸਕ੍ਰਾਈਬ ਕਰਦੇ ਰਹਿੰਦੇ ਹੋ ਚੈਨਲ ਨੂੰ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਇੱਕ ਵਾਰ ਤੋਂ ਫੇਰ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਕੀ ਤੁਹਾਨੂੰ ਪਤਾ ਹੈ ਦੋਸਤੋ ਜਿਹੜੇ ਪਸ਼ੂ ਦੇ ਟੋਟਲ ਦੰਦ ਕਿੰਨੇ ਹੁੰਦੇ ਆ? ਸੋ ਮੋਸਟਲੀ ਜਿਹੜੇ ਵੀਰਾਂ ਨੂੰ ਪਤਾ ਹੈ, ਚਾਹੇ ਡਾਕਟਰ ਸਾਹਿਬਾਨ ਆ, ਵੈਟਰਨਰੀ ਡਾਕਟਰ ਹੈ, ਉਹਨਾਂ ਨੂੰ ਮੋਸਟਲੀ ਪਤਾ ਹੋਵੇਗਾ। ਅੱਧੇ ਮੇਰੇ ਵੀਰ ਉਹਨਾਂ ਵਿੱਚੋਂ ਵੀ ਹਨ ਜਿਨ੍ਹਾਂ ਨੂੰ ਨਹੀਂ ਪਤਾਗਾ। ਸੋ ਦੋਸਤੋ, ਆਪਣੀ ਜਿਹੜੀ ਇਸ ਵੀਡੀਓ ਦਾ ਮਤਲਬ ਹੈਗਾ ਅਵੇ ਜਿਹੜੀ awareness ਦੋਸਤੋ ਜਿਹੜੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਆਪਾਂ ਜਾਣਕਾਰੀ ਦੋਸਤੋ ਹਰ ਇੱਕ ਦੂਜੇ ਨਾਲ ਸਾਂਝੀ ਕਰਿਆ ਕਰੀਏ ਜੇਕਰ ਆਪਾਂ ਨੂੰ ਪਤਾ ਹੈ। ਸੋ ਅੱਗੇ ਤੋਂ ਜਿਹੜੇ ਮੇਰੇ ਕਿਸਾਨ ਵੀਰ ਭਰਾ ਨੇ ਜਿਨ੍ਹਾਂ ਨੂੰ ਨਹੀਂ ਪਤਾਗਾ, ਉਹ ਇਹ ਵੀਡੀਓ ਜਿਹੜੀ ਦੋਸਤੋ ਵੇਖ ਕੇ ਇਸ ਚੀਜ਼ ਦਾ ਜਿਹੜਾ ਆਪਣਾ ਗੌਰ ਕਰ ਸਕਦੇ ਹਨ, ਪਸ਼ੂਆਂ ਦੇ ਜਿਹੜੇ ਕੁੱਲ ਦੰਦ ਕਿੰਨੇ ਹੁੰਦੇ ਨੇ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇਹੋ ਦੱਸਾਂਗੇ ਜਿਹੜੇ ਪਸ਼ੂਆਂ ਦੇ ਟੋਟਲ ਦੰਦ ਕਿੰਨੇ ਨੇ। ਸੋ ਦੋਸਤੋ, ਜੇਕਰ ਆਪਾਂ ਪਸ਼ੂਆਂ ਦੇ ਟੋਟਲ ਦੰਦਾਂ ਦੀ ਗਿਣਤੀ ਕਰੀਏ ਤਾਂ ਇਹ ਤਕਰੀਬਨ ਬੱਤੀ ਦੰਦ ਹੁੰਦੇ ਆ ਦੋਸਤੋ। ਅੱਠ ਦੰਦ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਜਿੱਦਾਂ ਤੁਸੀਂ ਅੱਠ ਦੰਦਾਂ ਤੋਂ ਪਸ਼ੂ ਦੀ ਏਜ ਦਾ ਪਤਾ ਲਗਾ ਸਕਦੇ ਹੋ। ਉਹ ਤਾਂ ਹੋ ਗਿਆ ਦੋਸਤੋ ਜਿਹੜੇ ਬਿਲਕੁਲ ਨੀਚੇ ਅੱਠ ਦੰਦ ਹੁੰਦੇ ਆ ਦੋਸਤੋ, ਉੱਪਰ ਇੱਕ ਬਿਲਕੁਲ ਜਿਹੜੀ ਮਾਸ ਦੀ ਪੈਡ ਹੁੰਦੀ ਆ ਪਸ਼ੂ ਦੀ, ਉੱਪਰ ਕੋਈ ਦੰਦ ਨਹੀਂ ਹੁੰਦਾਗਾ ਪਸ਼ੂ ਦੇ, ਨੀਚੇ ਵਾਲੇ ਫਰੰਟ ਦੰਦ ਅੱਠ ਹੁੰਦੇ ਆ। ਉਸ ਤੋਂ ਬਾਅਦ ਦੋਸਤੋ ਤੁਸੀਂ ਸੋਚੋਗੇ ਵੀ ਪਸ਼ੂ ਜਿਹੜਾ ਅਗਲੇ ਦੰਦਾਂ ਦੇ ਨਾਲ ਕੁਤਰਾ ਵੀ ਕਰਦਾ, ਕੁਤਰਦਾ ਵੀ ਏ, ਕੱਟਦਾ ਵੀ ਏ ਚਾਰੇ ਨੂੰ, ਤੇ ਪਸ਼ੂ ਜਿਹੜਾ ਚਬਾਉਂਦਾ ਕਿਵੇਂ ਆ? ਦੋਸਤੋ, ਪਸ਼ੂ ਚਬਾਉਂਦਾ, ਪਸ਼ੂ ਦੀਆਂ ਮਗਰ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਉਹ ਜੜ੍ਹਾਂ ਕਿੰਨੀਆਂ ਹੁੰਦੀਆਂ ਨੇ ਦੋਸਤੋ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿੰਦੇ ਹਾਂ। ਸੋ ਦੋਸਤੋ, ਪਸ਼ੂ ਦੀਆਂ ਟੋਟਲ ਜੜ੍ਹਾਂ ਦੀ ਗਿਣਤੀ ਜਿਹੜੀ ਹੇਠਲੇ ਜਬਾੜੇ ਦੀ ਛੇ ਹੁੰਦੀ ਆ, ਉੱਪਰਲੇ ਜਬਾੜੇ ਦੀ ਛੇ ਹੁੰਦੀ ਆ, ਸੱਜੇ ਖੱ ਸੱਜੇ ਪਾਸੇ ਖੱਬੇ ਪਾਸੇ ਦੋਸਤੋ ਛੇ ਦੀ ਗਿਣਤੀ ਹੁੰਦੀ ਆ, ਉੱਪਰ ਛੇ ਦੀ ਗਿਣਤੀ ਹੁੰਦੀ ਆ। ਮਤਲਬ ਕਿ ਬਾਰਾਂ ਹੇਠਾਂ ਉੱਪਰਲੇ ਜਬਾੜੇ ਵਿੱਚ ਜੜ੍ਹਾਂ ਇੱਕ ਪਾਸੇ ਹੁੰਦੀਆਂ ਤੇ ਹੇਠਾਂ ਖੱਬੇ ਪਾਸੇ ਦੋਸਤੋ ਉੱਪਰ ਤੇ ਹੇਠਲੇ ਜਬਾੜੇ ਵਿੱਚ ਜਿਹੜੀਆਂ ਜੜ੍ਹਾਂ ਦੀ ਗਿਣਤੀ ਜਿਹੜੀ ਬਾਰਾਂ ਹੁੰਦੀ ਆ। ਬਾਰਾਂ ਤੇ ਬਾਰਾਂ ਚੌਵੀ, ਅਗਲੇ ਜਿਹੜੇ ਦੰਦ ਦੋਸਤੋ ਅੱਠ ਹੁੰਦੇ ਨੇ, ਚੌਵੀ ਤੇ ਅੱਠ ਬੱਤੀ ਦੀ ਗਿਣਤੀ ਦੋਸਤੋ ਜਿਹੜੀ ਪਸ਼ੂ ਦੇ ਟੋਟਲ ਦੰਦਾਂ ਦੀ ਹੁੰਦੀ ਹੈ। ਸੋ ਦੋਸਤੋ, ਪਸ਼ੂ ਦੇ ਜਿਹੜੇ ਸੂਏ ਨਹੀਂ ਹੁੰਦੇਗੇ, ਇੱਕ ਹੁੰਦੇ ਨਾ ਵੀ ਜਿਹੜੇ ਮਾਸਾਹਾਰੀ ਪਸ਼ੂ ਨੇ, ਜੀਵ ਨੇ, ਜੰਤੂ ਆ, ਉਹਨਾਂ ਦੇ ਸੂਏ ਹੁੰਦੇ ਨੇ, ਉਹ ਮਾਸਾਹਾਰੀ ਹੁੰਦੇ ਆ ਦੋਸਤੋ। ਇਹ ਸ਼ਾਕਾਹਾਰੀ ਜਿਹੜਾ ਜੀਵ ਹੈਗਾ, ਸ਼ਾਕਾਹਾਰੀ ਪਸ਼ੂ ਆ, ਇਹਦੇ ਜਿਹੜੇ ਮਤਲਬ ਕਿ ਜੜ੍ਹਾਂ ਹੁੰਦੀਆਂ ਨੇ। ਜੜ੍ਹਾਂ ਵੀ ਦੋਸਤੋ ਦੋ ਟਾਈਪ ਦੀਆਂ ਹੁੰਦੀਆਂ ਨੇ, ਅੱਗੇ ਵਾਲੀਆਂ ਜੜ੍ਹਾਂ ਤੇ ਪਿਛਲੀਆਂ ਜੜ੍ਹਾਂ।
ਹੇਠਲੇ ਜਬਾੜਿਆਂ ਤੇ ਉੱਪਰਲੇ ਜਬਾੜਿਆਂ ਦੇ ਵਿੱਚ ਅਗਲੀਆਂ ਜੜ੍ਹਾਂ ਪਾਈਆਂ ਜਾਂਦੀਆਂ ਤੇ ਪਿਛਲੇ ਜੜ੍ਹਾਂ ਪਾਈਆਂ। ਅਗਲੀਆਂ ਦੋਸਤੋ ਤਿੰਨ ਤਿੰਨ ਜੜ੍ਹਾਂ ਪਾਈਆਂ ਜਾਂਦੀਆਂ ਨੇ ਹੇਠਲੇ ਉੱਪਰਲੇ ਜਬਾੜਿਆਂ ਦੇ ਵਿੱਚ ਤੇ ਮਗਰਲੀਆਂ ਤਿੰਨ ਤਿੰਨ ਜੜ੍ਹਾਂ ਪਾਈਆਂ ਜਾਂਦੀਆਂ ਨੇ। ਸੋ ਜੇਕਰ ਦੋਸਤੋ ਆਪਾਂ ਦੇਖਦੇ ਹਾਂ ਪਹਿਲੀਆਂ ਅਗਲੀਆਂ ਜੜ੍ਹਾਂ ਦੀ ਆਪਾਂ ਜੇ ਗੱਲ ਕਰ ਲਈਏ ਤੁਹਾਡੇ ਨਾਲ, ਤੇ ਅਗਲੀਆਂ ਜੜ੍ਹਾਂ ਦੀ ਦੋਸਤੋ ਵੀ ਨਿਕਲਣਾ ਤੇ ਨਵੀਆਂ ਆਉਣਾ ਪ੍ਰੋਸੀਜਰ ਵਾਈਜ਼ ਦੋਸਤੋ ਜਿਹੜਾ ਚੱਲਦਾ ਰਹਿੰਦਾ ਹੈ। ਸੋ ਦੋਸਤੋ ਜੇਕਰ ਪਹਿਲੀਆਂ ਜੜ੍ਹਾਂ ਦੀ ਆਪਾਂ ਗੱਲ ਕਰ ਲਈਏ ਤੇ ਦੋ ਸਾਲ ਦੀ ਦੋਸਤੋ ਜਿਹੜੀ ਉਮਰ ਦੇ ਵਿੱਚ ਮੱਝਾਂ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਪਏ ਹਾਂ ਤੇ ਦੋ ਸਾਲ ਦੇ ਵਿੱਚ ਦੋਸਤੋ ਜਿਹੜੀਆਂ ਪਹਿਲੀਆਂ ਅਗਲੀਆਂ ਜੜ੍ਹਾਂ ਹੇਠਲੇ ਤੇ ਉੱਪਰਲੇ ਜਬਾੜਿਆਂ ਦੇ ਵਿੱਚੋਂ ਨਿਕਲ ਜਾਂਦੀਆਂ ਨੇ। ਸੋ ਦੋਸਤੋ ਇਸੇ ਤਰ੍ਹਾਂ ਗਾਵਾਂ ਦੇ ਵਿੱਚ ਵੀ ਜਿਹੜਾ ਦੋ ਸਾਲ ਦੀ ਉਮਰ ਦੇ ਵਿੱਚ ਜੜ੍ਹਾਂ ਨਿਕਲ ਜਾਂਦੀਆਂ ਨੇ ਪਹਿਲੀਆਂ। ਸੋ ਦੋਸਤੋ ਉਸ ਤੋਂ ਬਾਅਦ ਦੂਜੀਆਂ ਜੜ੍ਹਾਂ ਜਿਹੜੀਆਂ ਹਨ ਉਹ ਤਕਰੀਬਨ ਦੋ ਤੋਂ ਢਾਈ ਸਾਲ ਦੀ ਉਮਰ ਦੇ ਵਿੱਚ ਜਿਹੜੀਆਂ ਜੜ੍ਹਾਂ ਨਿਕਲ ਜਾਂਦੀਆਂ ਨੇ। ਤੀਜੇ ਨੰਬਰ ਤੇ ਦੋਸਤੋ ਜਿਹੜੀ ਜੜ੍ਹ ਹੁੰਦੀ ਆ ਉਹ ਢਾਈ ਤੋਂ ਤਿੰਨ ਸਾਲ ਦੀ ਉਮਰ ਦੇ ਵਿੱਚ ਜਿਹੜੀ ਪਸ਼ੂ ਦੀ ਜੜ੍ਹ ਨਿਕਲ ਜਾਂਦੀ ਹੈ। ਉੱਪਰਲੇ ਤੇ ਹੇਠਲੇ ਜਬਾੜਾਂ ਦੇ ਵਿੱਚ ਦੋਸਤੋ ਜਿਹੜੀਆਂ ਜੜ੍ਹਾਂ ਨਿਕਲਦੀਆਂ ਨੇ ਸੇਮ ਇੱਕੋ ਟਾਈਮ ਤੇ ਦੋਸਤੋ ਨਿਕਲ ਜਾਂਦੀਆਂ ਨੇ ਇਹਨਾਂ ਸਮਿਆਂ ਦੇ ਦੌਰਾਨ। ਸੋ ਜੇਕਰ ਦੋਸਤੋ ਮਗਰਲੀਆਂ ਤਿੰਨ ਜੜ੍ਹਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਜਿਹੜਾ ਸਮਾਂ ਕਾਲ ਬਿਲਕੁਲ ਇਹਨਾਂ ਤੋਂ ਹਟ ਕੇ ਹੈਗਾ। ਉਹ ਦੋਸਤੋ ਇਸ ਤਰ੍ਹਾਂ ਹੈਗਾ ਵੀ ਜਿਹੜੀਆਂ ਮੱਝਾਂ ਦੇ ਵਿੱਚ ਜੇਕਰ ਆਪਾਂ ਵੇਖਦੇ ਹਾਂ ਤੇ ਪੰਜ ਮਹੀਨੇ ਐਡਵਾਂਸ ਜਿਹੜਾ ਫਰਕ ਹੋਊਗਾ, ਜਿਹੜੀਆਂ ਵਹਿੜਾਂ ਦਾ ਫਰਕ ਪੰਜ ਮਹੀਨੇ ਜਿਹੜਾ ਪਿੱਛੇ ਚੱਲਣਗੀਆਂ। ਸੋ ਮੈਂ ਤੁਹਾਨੂੰ ਮੱਝਾਂ ਦੀ ਜਿਹੜੀ ਦੱਸ ਦੇਣਾ ਫੋਰ ਐਗਜ਼ਾਮਪਲ। ਸੋ ਦੋਸਤੋ ਜਿਹੜੀਆਂ ਮਗਰਲੀਆਂ ਜੜ੍ਹਾਂ ਹੁੰਦੀਆਂ ਨੇ ਉਹਨਾਂ ਚੋਂ ਜੇਕਰ ਪਹਿਲੀਆਂ ਜੜ੍ਹਾਂ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਪੰਜ ਤੋਂ ਛੇ ਮਹੀਨੇ ਦੇ ਵਿੱਚ ਦੋਸਤੋ ਜਿਹੜੀ ਉਹ ਜੜ੍ਹ ਨਿਕਲ ਜਾਂਦੀ ਹੈ। ਮੱਝਾਂ ਦੇ ਵਿੱਚ ਜੇਕਰ ਦੂਜੀ ਜੜ੍ਹ ਦੀ ਗੱਲ ਕਰੀਏ, ਮਗਰਲੀਆਂ ਜੜ੍ਹਾਂ ਦੇ ਵਿੱਚੋਂ ਦੂਜੀ ਜੜ੍ਹ ਦੀ ਗੱਲ ਕਰਦੇ ਹਾਂ ਤਾਂ ਉਹ ਪੌਣੇ ਦੋ ਸਾਲ ਦੇ ਵਿੱਚ ਜਿਹੜੀ ਦੂਜੀ ਜੜ੍ਹ ਨਿਕਲ ਕੇ ਨਵੀਂ ਆ ਜਾਂਦੀ ਹੈ। ਇਸੇ ਤਰ੍ਹਾਂ ਦੋਸਤੋ ਜਿਹੜੀ ਲਾਸਟ ਅਖੀਰਲੀ ਜੜ੍ਹ ਆ ਪਸ਼ੂ ਦੇ ਹੇਠਲੇ ਉੱਪਰਲੇ ਜਬਾੜਿਆਂ ਦੀ, ਉਹ ਦੋਸਤੋ ਢਾਈ ਸਾਲ ਦੇ ਵਿੱਚ ਮਗਰਲੀ ਫਾਈਨਲ ਜਿਹੜੀ ਜੜ੍ਹ ਆ ਦੋਸਤੋ ਨਿਕਲ ਕੇ ਪਸ਼ੂ ਦੀ ਨਵੀਂ ਆ ਜਾਂਦੀ ਆ। ਇਸੇ ਤਰ੍ਹਾਂ ਦੋਸਤੋ ਜਿਹੜਾ ਗਾਵਾਂ ਦੇ ਵਿੱਚ ਵੇਖੀਏ ਤਾਂ ਤਕਰੀਬਨ ਉਹਦੇ 'ਚ ਪੰਜ ਮਹੀਨੇ ਤੋਂ ਛੇ ਮਹੀਨੇ ਦਾ ਜਿਹੜਾ ਬੈਕ ਫਰਕ ਹੈਗਾ, ਬਿਲਕੁਲ ਮਗਰਲੀ ਜੜ੍ਹ ਸੇਮ ਹੀ ਨਿਕਲੇਗੀ ਪੰਜ ਤੋਂ ਛੇ ਮਹੀਨੇ ਦੇ ਦੌਰਾਨ। ਦੂਜੀ ਜੜ੍ਹ ਦੋਸਤੋ ਡੇਢ ਸਾਲ ਦੇ ਦੌਰਾਨ ਨਿਕਲਦੀ ਆ। ਤੀਜੀ ਜਿਹੜੀ ਜੜ੍ਹ ਆ ਉਹ ਬਿਲਕੁਲ ਪੌਣੇ ਦੋ ਸਾਲ ਜਾਂ ਦੋ ਸਾਲ ਤੁਸੀਂ ਮੰਨ ਸਕਦੇ ਹੋ ਨਿਕਲ ਕੇ ਜਿਹੜੀ ਗਾਵਾਂ ਵਹਿੜਾਂ ਦੇ ਵਿੱਚ ਉਹ ਜੜ੍ਹ ਆ ਜਾਂਦੀ ਆ। ਇਸ ਕਰਕੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਜਾਣ ਗਏ ਹੋਵੋਗੇ ਤਕਰੀਬਨ ਪਸ਼ੂ ਦੀਆਂ ਜਿਹੜੀਆਂ ਜੜ੍ਹਾਂ ਨੇ ਹੇਠਲੀਆਂ ਤੇ ਉੱਪਰਲੀਆਂ ਮਿਲਾ ਕੇ ਟੋਟਲ ਚੌਵੀ ਹੁੰਦੀਆਂ ਨੇ। ਬਾਰਾਂ ਇੱਕ ਪਾਸੇ ਹੇਠਲੇ ਤੇ ਉੱਪਰਲੇ ਜਬਾੜੇ ਦੇ ਵਿੱਚ ਤੇ ਖੱਬੇ ਪਾਸੇ ਦੋਸਤੋ ਹੇਠਲੇ ਤੇ ਉੱਪਰਲੇ ਜਬਾੜੇ ਦੇ ਵਿੱਚ, ਅੱਗੇ ਫਰੰਟ ਵਾਲੇ ਅੱਠਾਂ ਦੰਦਾਂ ਦੀ ਜਿਹੜੀ ਗਿਣਤੀ ਹੁੰਦੀ ਆ। ਸੋ ਦੋਸਤੋ ਜਿਹੜੀ ਇੱਕ ਘਸਾਈ ਆ ਫਰੰਟ ਵਾਲੇ ਦੰਦਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ। ਉਸ ਤੋਂ ਬਾਅਦ ਦੋਸਤੋ ਪੰਦਰਾਂ ਤੋਂ ਸੋਲਾਂ ਸਾਲ ਦੀ ਏਜ ਤੋਂ ਬਾਅਦ ਪਸ਼ੂ ਦੇ ਸਾਹਮਣੇ ਫਰੰਟ ਤੇ ਬੁੱਟ ਰਹਿ ਜਾਂਦੇ ਆ, ਮੈਂ ਜਿੱਦਾਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ। ਸੋ ਦੋਸਤੋ ਜਿਹੜੀ ਜੜ੍ਹਾਂ ਦੀ ਹੁੰਦੀ ਆ ਇਹਨਾਂ ਦੀ ਕੋਈ ਮਤਲਬ ਕਿ ਉਮਰ ਨਹੀਂ ਹੁੰਦੀ ਕਿ ਜਿੰਨੇ ਚਿਰ ਤੱਕ ਪਸ਼ੂ ਦੀ ਦੋਸਤੋ ਏਜ ਹੁੰਦੀ ਆ ਪਸ਼ੂ ਨੇ ਖਾਣਾ ਖਾਣਾ ਵਾ, ਜੜ੍ਹਾਂ ਤੋਂ ਕੰਮ ਲੈਣਾ ਵਾ, ਉਹ ਪਸ਼ੂ ਦੀਆਂ ਜੜ੍ਹਾਂ ਉਦੋਂ ਤੱਕ ਉਸਦਾ ਸਾਥ ਬਣਾਈ ਰੱਖਦੀਆਂ ਨੇ। ਕਸਾਈ ਹੋ ਕੇ ਉਸ ਪਸ਼ੂ ਦੀ ਏਜ ਦੇ ਬਿਲਕੁਲ ਨਾਲ ਉਸ ਨਾਲ ਅੰਤ ਹੋ ਜਾਂਦਾ ਹੈ। ਸੋ ਦੋਸਤੋ, ਜਿਹੜੇ ਮੇਰੇ ਵੀਰ ਆ ਉਹਨਾਂ ਨੂੰ ਇਹ ਵੀਡੀਓ ਰਾਹੀਂ ਪਤਾ ਲੱਗ ਗਿਆ ਹੋਵੇਗਾ ਪਸ਼ੂਆਂ ਦੇ ਜਿਹੜੇ ਕੁੱਲ ਦੰਦਾਂ ਦੀ ਗਿਣਤੀ ਕਿੰਨੀ ਹੁੰਦੀ ਆ। ਸੋ ਮੋਸਟਲੀ ਵੀਰਾਂ ਨੂੰ ਨਹੀਂ ਪਤਾ ਸੀਗਾ। ਮੇਰਾ ਮਕਸਦ ਸੀਗਾ ਦੋਸਤੋ ਜਿਹੜੀ ਤੁਹਾਡੇ ਤੱਕ ਗੱਲਬਾਤ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਤੁਹਾਨੂੰ ਮੇਰੇ ਕਿਸਾਨ ਵੀਰਾਂ ਨੂੰ ਬਿਲਕੁਲ ਜਿਹੜਾ ਜ਼ਰੂਰ ਪਤਾ ਹੋਣਾ ਚਾਹੀਦਾ ਵੀ, ਕਿਉਂਕਿ ਅਸੀਂ ਬਹੁਤ ਚਿਰ ਤੋਂ ਪਸ਼ੂ ਪਾਲਣ ਦਾ ਜਿਹੜਾ ਕੰਮ ਕਰਦੇ ਹਾਂ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਆ, ਪਰ ਬਿਲਕੁਲ ਇਨਫੋਰਮੇਟਿਵ ਜਿਹੜੀ ਆ ਦੋਸਤੋ, ਇਨਫੋਰਮੇਸ਼ਨ ਵਾਲੀ ਇਹ ਵੀਡੀਓ ਹੈਗੀ ਆ। ਥੋੜ੍ਹੀ ਜਿਹੀ ਤੁਸੀਂ ਜ਼ਰੂਰ ਇਸ ਨੂੰ ਧਿਆਨ ਨਾਲ ਵੇਖ ਲਿਓ ਤੇ ਜਾਣ ਲਿਓ। ਇੱਕ ਵਾਰੀ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਇੱਕ ਵਾਰੀ ਜਿਹੜਾ ਪਸ਼ੂ ਦਾ ਮੂੰਹ ਫੜ ਕੇ ਜਿਹੜਾ ਹੇਠਲੇ ਉੱਪਰਲੇ ਜਬਾੜੇ ਤੁਹਾਨੂੰ ਦੱਸ ਦੇਣਾ ਵੀ ਕਿੱਥੇ ਜਬਾੜਾ ਹੁੰਦਾ, ਉਸ ਤੋਂ ਬਾਅਦ ਜਿਹੜੀ ਵੀਡੀਓ ਆਪਾਂ ਫਾਈਨਲ ਐਂਡ ਕਰ ਸਕਦੇ ਹਾਂ ਜੀ। ਸੋ ਆਜੋ ਜੀ। ਸੋ ਦੋਸਤੋ, ਆਹ ਜਿਹੜਾ ਆਹ ਪਸ਼ੂ ਦਾ ਦੋਸਤੋ ਹੇਠਲਾ ਤੇ ਇਹ ਉੱਪਰਲਾ ਜਬਾੜਾ ਹੈਗਾ, ਇਹ ਹੇਠਲਾ ਤੇ ਉੱਪਰਲਾ, ਇਹ ਦੰਦਾਂ ਇੱਥੇ ਦੋਸਤੋ ਜਿਹੜੇ ਬਿਲਕੁਲ ਜੜ੍ਹਾਂ ਦੀ ਗਿਣਤੀ ਆ ਪਸ਼ੂ ਦੇ। ਇੱਥੇ ਜੜ੍ਹਾਂ ਦਾ ਚਾਰਾ ਜਿਹੜਾ ਅੱਗੇ ਲਿਜਾ ਕੇ ਕੋਤਰ ਕਰਕੇ ਇੱਥੇ ਚਬਾ ਇੱਥੇ ਚਬਾਉਣ ਵਾਲਾ ਇੱਥੇ ਕੰਮ ਆਉਂਦਾ ਦੋਸਤੋ। ਪਸ਼ੂ ਇੱਥੇ ਚਬਾ ਕੇ ਜਿਹੜਾ ਇਹ ਖਾਂਦਾ ਹੈ। ਬਿਲਕੁਲ ਉਸੇ ਤਰ੍ਹਾਂ ਪਰਲੇ ਪਾਸੇ ਆ ਦੋਸਤੋ ਜਿਹੜੀ ਬਾਰਾਂ ਦੀ ਗਿਣਤੀ, ਇੱਧਰਲੇ ਪਾਸੇ ਆ ਬਾਰਾਂ ਦੀ ਗਿਣਤੀ। ਸੋ ਬਹੁਤੇ ਮੇਰੇ ਵੀਰਾਂ ਨੂੰ ਬਹੁਤਿਆਂ ਨੂੰ ਨਹੀਂ ਪਤਾ ਸੀਗਾ। ਕੋਈ ਕਹਿ ਰਿਹਾ ਸੀ ਵੀ ਤਿੰਨ ਥੱਲੇ ਹੁੰਦੇ ਆ, ਦੋ ਉੱਪਰ ਹੁੰਦੇ ਆ, ਕਈ ਕਹਿ ਰਹੇ ਸੀ ਛੇ ਥੱਲੇ ਹੁੰਦੇ ਆ, ਉੱਪਰ ਨਹੀਂ ਹੁੰਦੇਗੇ। ਸੋ ਇਸ ਵੀਡੀਓ ਰਾਹੀਂ ਦੋਸਤੋ ਜੇਕਰ ਤੁਹਾਨੂੰ ਬਿਲਕੁਲ ਸਮਝ ਆ ਆ ਗਈ ਹੋਵੇ ਤਾਂ ਬਹੁਤ ਬਹੁਤ ਮੇਰੀ ਇਹ ਵੀਡੀਓ ਬਣਾਈ ਦਾ ਜਿਹੜਾ ਸਫਲ ਹੋ ਜਾਏਗਾ। ਬਾਕੀ ਕਿਸੇ ਵੀਰ ਭਰਾ ਨੂੰ ਨਹੀਂ ਵੀ ਸਮਝ ਆਉਂਦੀ, ਤੁਸੀਂ ਮੇਰੇ ਨਾਲ ਫੋਨ ਤੇ ਕੰਟੈਕਟ ਕਰਕੇ ਕਿਸੇ ਟਾਈਮ ਵੀ ਰਾਬਤਾ ਕਾਇਮ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਸੋ ਵੀਡੀਓ ਵੇਖਣ ਲਈ ਇੱਕ ਵਾਰ ਤੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।